ਕਹੀ ਨਿਜ ਬਾਨੀ।
ਉਸ ਵੇਲੇ ਫਿਰ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਇਹਨਾਂ ਸਾਰੇ ਸਿੱਖਾਂ ਕੋਲੋਂ ਸੁਣ ਕੇ ਆਪਣਾ ਬਚਨ ਕੀਤਾ।
ਇੱਕ ਪੌੜੀ ਵਿੱਚ ਵਾਰ ਵਖਾਨੀ।
ਸੋ ਉਹ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਇੱਕ ਵਾਰ ਦੀ ਪੌੜੀ, ਭਾਵ ਕਿ ਜੋ ਛੱਬੀਵੀਂ ਵਾਰ ਹੈ ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚੋਂ, ਤੇ ਉਹਦੀ ਚੌਵੀ ਨੰਬਰ ਵਾਲੀ ਪੌੜੀ, ਜਿਹਦੇ ਵਿੱਚ ਫਿਰ ਸਤਿਗੁਰੂ ਸਾਹਿਬ ਜੀ ਬਾਰੇ, ਗੁਰੂ ਮੱਤ ਬਾਰੇ ਇਹ ਸਾਰੀ ਵਿਆਖਿਆ ਕੀਤੀ ਗਈ ਹੈ। ਸਿੱਖਾਂ ਦੇ ਜੋ ਮਨ ਹੌਸਲੇ ਡੋਲ ਰਹੇ ਨੇ, ਉਹਨਾਂ ਨੂੰ ਫੇਰ ਤਗੜੇ ਕਰਨ ਵਾਸਤੇ ਭਾਈ ਗੁਰਦਾਸ ਜੀ ਨੇ ਗੁਰਮਤਿ ਦੀ ਸਿੱਖਿਆ ਦਿੱਤੀ ਹੈ। ਸਤਿਗੁਰੂ ਸਾਹਿਬ ਜੀ ਸਰੀਰਕ ਰੂਪ ਦੇ ਵਿੱਚ ਪਰਮੇਸ਼ਰ ਦੀ ਜੋਤ ਨਹੀਂ ਹਨ। ਅਸਲ ਵਿੱਚ ਗੁਰੂ ਨਾਨਕ ਦੇਵ ਸਾਹਿਬ ਜੀ ਤੋਂ ਲੈ ਕਰਕੇ ਹੀ ਸ਼ਬਦ ਗੁਰੂ ਸੁਰਤ ਧੁਨ ਚੇਲਾ ਵਾਲਾ ਸਿਧਾਂਤ ਉਹ ਭਾਈ ਗੁਰਦਾਸ ਜੀ ਨੇ ਹੋਰ ਵਿਆਖਿਆ ਸਹਿਤ ਸੰਗਤਾਂ ਨੂੰ ਸਮਝਾਇਆ। ਇਸ ਪ੍ਰਕਾਰ ਕਹਿਣ ਲੱਗੇ, ਭਾਈ ਗੁਰਦਾਸ ਜੀ ਨੇ ਸਿੱਖਿਆ ਦੇ ਕਰਕੇ ਸਮਝਾਉਣ ਦਾ ਯਤਨ ਕੀਤਾ।
ਚੌਪਈ ਨਹਿ ਚਿੰਤਾ ਤੁਮ ਮਨ ਮਹਿ ਧਾਰੂ।
ਸਤਿਗੁਰੂ ਸਾਹਿਬ ਜੀ ਦੇ ਸਿੱਖ ਭਾਈ ਗੁਰਦਾਸ ਜੀ ਉਹਨਾਂ ਆਏ ਗੁਰਸਿੱਖਾਂ ਨੂੰ ਕਹਿਣ ਲੱਗੇ, ਭਾਈ ਪ੍ਰੇਮੀਓ ਗੁਰਸਿੱਖੋ, ਨਾ ਚਿੰਤਾ ਕਰੋ ਆਪਣੇ ਮਨ ਵਿੱਚ।
ਗੁਰ ਕੋ ਪੂਰਨ ਬ੍ਰਹਮ ਵਿਚਾਰੂ।
ਗੁਰੂ ਸਾਹਿਬ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਪੂਰਨ ਨੇ, ਪੂਰਨ ਬ੍ਰਹਮ ਨੇ, ਪੂਰਨ ਗੁਰੂ ਨੇ, ਪੂਰਨ ਬ੍ਰਹਮ ਨੇਤਰੀ ਸਰੋਤਰੀ ਵਾਲੇ ਉਸ ਮਹਾਨ ਗੁਣਾਂ ਦੇ ਭਰੇ ਹੋਏ ਖਜ਼ਾਨੇ ਨੇ। ਉਹਨਾਂ ਦੇ ਪ੍ਰਤੀ ਕੋਈ ਚਿੰਤਾ ਦਾ ਇਸ ਤਰ੍ਹਾਂ ਦਾ ਇਜ਼ਹਾਰ ਨਾ ਕਰੋ।
ਸ੍ਰੀ ਪਰਮੇਸ਼ਰ ਕੇ ਅਵਤਾਰ।
ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਸ਼੍ਰੋਮਣੀ ਪਰਮ ਈਸ਼ਵਰ ਪ੍ਰਮਾਤਮਾ ਜੋ ਪਰਮੇਸ਼ਰ ਵਾਹਿਗੁਰੂ ਹੈ, ਉਹਦੇ ਸਾਖਸ਼ਾਤ ਪ੍ਰਗਟ ਅਵਤਾਰ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਜੋਤ ਹਨ।
ਗਤ ਨਹੀਂ ਜਾਣੀ ਜਾਏ ਉਦਾਰ।
ਉਹ ਇਹੋ ਜਿਹੇ ਲੂਪ ਰੂਪ ਵਿੱਚ ਨੇ, ਉਹਨਾਂ ਦੀ ਗਤ, ਉਹਨਾਂ ਦੀ ਅਵਸਥਾ, ਉਹਨਾਂ ਦੇ ਕੌਤਕ, ਉਹਨਾਂ ਦੀ ਲੀਲਾ ਸਾਡੇ ਵਰਗਿਆਂ ਅਣਜਾਣ ਜੀਵਾਂ ਕੋਲੋਂ ਨਹੀਂ ਸਮਝੀ ਜਾਂਦੀ ਹੈ।